ਪ੍ਰੀਤੀ ਪੁੱਤ, ਕੀ ਹੋਇਆ ਅਮਨ ਨੂੰ?
ਮੰਮੀ ਜੀ, ਇਹਨਾਂ ਦਾ ਸਿਰ ਬਹੁਤ ਦਰਦ ਹੈ, ਸਾਰੀ ਰਾਤ ਦਰਦ ਨਾਲ ਤੜਫਦੇ ਰਹੇ।
ਮੈਂ ਤੁਹਾਡੇ ਡੈਡੀ ਨੂੰ ਦਵਾਈ ਲੈਣ ਭੇਜ। ਪ੍ਰੀਤੀ ਪੁੱਤ, ਤੂੰ ਇਹਦਾ ਗੁੱਸਾ ਨਾ ਕਰੀ, ਇਹਦਾ ਤਾਂ ਸੁਭਾਅ ਹੀ ਇਹੋ ਜਿਹਾ, ਬਸ ਇਹਦੀਆਂ ਆਦਤਾਂ ਹੀ ਨਹੀਂ ਚੰਗੀਆਂ। ਤੂੰ ਆਪਣਾ ਖਿਆਲ ਰੱਖੀ, ਇਹਦੀਆਂ ਗੱਲਾਂ 'ਚ ਨਾ ਆ ਜਾਈਂ।
ਠੀਕ ਹੈ ਮੰਮੀ ਜੀ, ਪਰ ਮੰਮੀ ਜੀ, ਦਵਾਈ ਲਿਆ ਦਿਓ।
ਹਾਂ, ਲਿਆ ਦਿੰਨੀ ਆ ਪੁੱਤ। ਪ੍ਰੀਤੀ ਪੁੱਤ, ਆ ਲੈ ਦਵਾਈ, ਹੌਸਲਾ ਰੱਖ। ਡਾਕਟਰ ਕਹਿੰਦਾ ਇਹਦੇ ਸਿਰ ਦੀਆਂ ਨਾੜਾਂ ਕਮਜ਼ੋਰ ਹੋ ਰਹੀਆਂ ਨੇ, ਹੋ ਜਾਣਾ ਠੀਕ।
ਮੰਮੀ ਜੀ, ਇਹਨਾਂ ਦੀਆਂ ਤਾਂ ਜੋਬ ਤੋਂ ਵੀ ਛੁੱਟੀਆਂ ਹੋਈ ਜਾ ਰਹੀਆਂ ਨੇ। ਪ੍ਰਾਈਵੇਟ ਜੋਬ ਕਰਨਾ ਕਿਹੜਾ ਕੋਈ ਸੌਖੀ ਗੱਲ ਹੈ।
ਸਹੀ ਗੱਲ ਹੈ, ਪ੍ਰਾਈਵੇਟ ਜੌਬ ਵਿੱਚ ਨਿਗੁਣੀ ਜਿਹੀ ਤਨਖਾਹ ਤੇ ਮਣਾ ਮੋਹੀ ਭਾਰ ਚੱਕੀ ਫਿਰਦੇ ਨੇ ਅੱਜ ਕੱਲ੍ਹ ਦੇ ਮੁੰਡੇ ਕੁੜੀਆਂ। ਟੈਨਸ਼ਨ ਲੈ ਕੇ ਬਿਮਾਰ ਨਾ ਹੋਣ ਤਾਂ ਹੋਰ ਕੀ ਹੋਣ। ਸਰਕਾਰਾਂ ਰੌਲਾ ਤਾਂ ਬਹੁਤ ਪਾਉਂਦੀਆਂ ਨੇ ਕਿ ਨੌਕਰੀ ਦੇਵਾਂਗੇ, ਆਹ ਕਰਾਂਗੇ, ਪਰ ਕਰਦੀਆਂ ਕੁਛ ਨਹੀਂ।